ਅੱਜ ਨਾ ਲੰਗਰ ਵਾਲੀ ਦਾਲ ਖਾਣ ਨੂੰ ਬੜਾ ਜੀ ਕੀਤਾ। ਸਵੇਰ ਦਾ ਮਨ ਕਰੀ ਜਾਂਦਾ ਸੀਗਾ ਵੀ ਲੰਗਰ ਵਾਲੀ ਦਾਲ ਬਣਾਵਾਂ, ਲੰਗਰ ਵਾਲੀ ਦਾਲ ਬਣਾਵਾਂ। ਉਹੋ ਜਿਹੀ ਤਾਂ ਖੈਰ ਨਹੀਂ ਬਣਦੀ, ਉਹਦੇ ਵਿੱਚ ਗੁਰੂ ਮਹਾਰਾਜ ਜੀ ਦੀ ਬਾਣੀ ਭਰੀ ਹੁੰਦੀ ਹੈਗੀ ਹੈ। ਤੇ ਆਪਾਂ ਖੈਰ ਇੰਨਾ ਜ਼ਰੂਰ ਹੈ ਵੀ ਆਪਾਂ ਵਾਹਿਗੁਰੂ ਜੀ ਦਾ ਨਾਮ ਲੈ ਕੇ ਤੇ ਆਪਾਂ ਭਾਈ ਇਹ ਲਿਫਾਫੇ ਖੋਲ੍ਹੇ ਤੇ ਖੋਲ੍ਹ ਕੇ ਲਿਫਾਫੇ ਆਪਾਂ ਅੱਧੀ ਅੱਧੀ ਕੌਲੀ ਚੱਕ ਕੇ ਤੇ ਇਹਨੂੰ ਡੋਂਗੇ ਦੇ ਵਿੱਚ ਪਾ ਲਈ। ਮੈਂ ਕਿਹਾ ਚਲੋ ਅੱਜ ਬਣਾ ਲੈਂਦੇ ਹਾਂ। ਉਹਦੇ ਵਿੱਚ ਲੰਗਰ ਵਾਲੀ ਦਾਲ ਦੇ ਵਿੱਚ ਕਈ ਦਾਲਾਂ ਮਿਕਸ ਹੁੰਦੀਆਂ, ਪਰ ਅਸੀਂ ਦੋ ਹੀ ਜੀਅ ਹਾਂ, ਫਿਰ ਥੋੜ੍ਹੀ ਥੋੜ੍ਹੀ ਮਿਕਸ ਕਰਦੇ ਹਾਂ, ਫਿਰ ਵੀ ਇੱਕ ਉਹ ਕੁੱਜਾ ਜਿਹਾ ਭਰ ਜਾਂਦਾ ਹੈਗਾ, ਇੰਨੀ ਕੀ ਕਰਨੀ ਆ, ਹੈ ਨਾ, ਦੋ ਚੀਜ਼ਾਂ ਹੀ ਬਣਾਵਾਂਗੇ। ਤੇ ਉਹ ਕਹਿੰਦੇ ਹੁੰਦੇ ਆ ਸਿਆਣੇ ਕਿ ਕਿਸੇ ਨੂੰ ਮਾਂਹ ਮਾਫਕ ਤੇ ਕਿਸੇ ਨੂੰ ਬਾਦੀ, ਪਰ ਮੈਨੂੰ ਮਾਫਕ ਨੇ, ਮੈਨੂੰ ਵਧੀਆ ਰਹਿੰਦੇ ਨੇ। ਤੇ ਮੈਂ ਕੀ ਕੀਤਾ, ਅੱਧੀ ਅੱਧੀ ਕੌਲੀ ਪਾਈ ਤੇ ਪਾਣੀ ਦੇ ਵਿੱਚ ਭਿਉਂਤੀ, ਠੰਡੇ ਦੇ ਵਿੱਚ, ਠੰਡੇ ਠੰਡੇ ਪਾਣੀ ਦੇ ਵਿੱਚ ਭਿਉਂਤੀ ਤਾਂ ਕਿ ਇਹ ਠੰਡਾ ਹੋ ਜੇ ਤੇ ਛੋਲਿਆਂ ਦੀ ਦਾਲ ਗਰਮ ਹੁੰਦੀ ਹੈ ਥੋੜ੍ਹੀ ਜਿਹੀ। ਦੂਜੇ ਪਾਸੇ ਆਪਾਂ ਕੁੱਜਾ ਰੱਖਿਆ ਤੇ ਇਹ 'ਚ ਪਾਣੀ ਪਾਤਾ। ਭਿਉਂਤੀ ਨੂੰ ਟਾਈਮ ਹੋ ਗਿਆ ਥੋੜ੍ਹਾ ਜਿਹਾ ਦਾਲ ਨੂੰ। ਤੇ ਲਓ ਜੀ, ਹੁਣ ਇਹ ਪਾਣੀ ਗਰਮ ਹੋ ਗਿਆ ਤੇ ਆਪਾਂ ਇਹਦੇ ਵਿੱਚ ਪਾ ਦੇਣੀ ਹੈ ਚੱਕ ਕੇ ਦਾਲ। ਬਈ ਜਿਹੜੀ ਲੰਗਰ ਵਾਲੀ ਦਾਲ ਹੁੰਦੀ ਹੈ ਨਾ, ਬਹੁਤ ਹੀ ਜ਼ਿਆਦਾ ਸਵਾਦ ਹੁੰਦੀ ਆ। ਹਰੇਕ ਦੇ ਮੂੰਹ ਤੇ ਇਹੀ ਗੱਲ ਹੁੰਦੀ ਹੈ ਵੀ ਲੰਗਰ ਵਾਲੀ ਦਾਲ ਬੜੀ ਸਵਾਦ ਹੁੰਦੀ ਹੈ। ਉਹਦੇ 'ਚ ਕਈ ਭਾਂਤ ਦੀਆਂ ਦਾਲਾਂ ਪਾਈਆਂ ਹੁੰਦੀਆਂ, ਜਿਵੇਂ ਮੂੰਗੀ ਹੋ ਗਈ, ਛੋਲੇ ਹੋ ਗਏ, ਮਸਰ ਹੋ ਗਏ, ਮਾਂਹ ਹੋ ਗਏ, ਹੈ ਨਾ, ਤੇ ਇਹੋ ਜਿਹੀਆਂ ਕਈ ਚੀਜ਼ਾਂ, ਮੋਠ ਹੋ ਗਏ, ਕਈ ਚੀਜ਼ਾਂ ਪਾਈਆਂ ਹੁੰਦੀਆਂ ਨੇ ਤੇ ਬਹੁਤ ਹੀ ਜ਼ਿਆਦਾ ਮਤਲਬ ਕਿ ਉਹ ਵਧੀਆ ਲੱਗਦੀ ਹੈਗੀ ਆ। ਮੈਂ ਤਾਂ ਆਹ ਦੋ ਚੀਜ਼ਾਂ ਪਾਈਆਂ ਨੇ। ਕੋਸ਼ਿਸ਼ ਕਰੂੰਗੀ ਪਰਮਾਤਮਾ ਦੀ ਬਾਣੀ ਪੜ੍ਹਾਂਗੇ ਨਾਲ ਨਾਲ ਤੇ ਵੀ ਇਹ ਵਧੀਆ ਤਿਆਰ ਹੋ ਜੇ, ਹੈ ਨਾ। ਤੇ ਚਲੋ ਜੀ, ਵਿੱਚ ਆਪਾਂ ਹਲਦੀ ਪਾਤੀ ਤੇ ਨਮਕ ਪਾਤਾ, ਮਿਰਚਾਂ ਪਾਤੀਆਂ। ਤੁਸੀਂ ਜਦੋਂ ਵੀ ਕੋਈ ਭੈਣੋ ਚੀਜ਼ ਬਣਾਉਣੀ ਹੁੰਦੇ ਹੋ ਨਾ, ਕੋਈ ਵੀ ਰੋਟੀ ਬਣਾਓ, ਸਬਜ਼ੀ ਬਣਾਓ, ਚਾਹੇ ਚਾਹ ਬਣਾਓ ਇਕੱਲੀ, ਪਰ ਪਰਮਾਤਮਾ ਜੀ ਦਾ ਨਾਮ ਜ਼ਰੂਰ ਲਿਆ ਕਰੋ, ਵਾਹਿਗੁਰੂ ਜ਼ਰੂਰ ਕਿਹਾ ਕਰੋ। ਨਹੀਂ ਤੁਹਾਡੇ ਤੋਂ ਕੋਈ ਜ਼ਿਆਦਾ ਕੁਛ ਬੋਲਿਆ ਜਾਂਦਾ ਨਾ, ਤੇ ਵਾਹਿਗੁਰੂ ਸੱਚੇ ਪਾਤਸ਼ਾਹ ਵੀ ਜਿਹੜਾ ਅੱਜ ਸਾਨੂੰ ਨਸੀਬ ਹੋਇਆ, ਇਹ ਸਭ ਨੂੰ ਨਸੀਬ ਹੋਵੇ, ਹੈ ਨਾ। ਇੰਨੀ ਗੱਲ ਜ਼ਰੂਰ ਬੋਲਿਆ ਕਰੋ ਵਿੱਚ। ਤੇ ਪਰਮਾਤਮਾ ਮਤਲਬ ਉਸੇ ਚੀਜ਼ ਨੂੰ ਚਾਹੇ ਤੁਸੀਂ ਪੁੱਠੇ ਹੱਥਾਂ ਨਾਲ ਬਣਾ ਲਓ, ਉਸੇ ਚੀਜ਼ ਨੂੰ ਵਧੀਆ ਬਣਾ ਦਿੰਦਾ, ਉਸੇ ਚੀਜ਼ ਦੇ ਵਿੱਚੋਂ ਸਵਾਦ ਆਉਣ ਲੱਗ ਜਾਂਦਾ। ਇਹ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਤਾਂ ਜੀ ਇਸ ਤਰ੍ਹਾਂ ਚੀਜ਼ ਕੱਟਣੀ ਸੀ ਫਿਰ ਜ਼ਿਆਦਾ ਟੇਸਟੀ ਬਣਨੀ ਸੀ, ਇਸ ਤਰ੍ਹਾਂ ਵੱਢਣੀ ਸੀ ਫਿਰ ਜ਼ਿਆਦਾ ਟੇਸਟੀ ਬਣਨੀ ਸੀ। ਜਦੋਂ ਤੁਸੀਂ ਵਾਹਿਗੁਰੂ ਜੀ ਦਾ ਨਾਮ ਲੈ ਤਾ ਨਾ, ਜਿਵੇਂ ਮਰਜ਼ੀ ਤੁਸੀਂ ਬਣਾ ਲਓ, ਉਹੀ ਚੀਜ਼ ਤੁਹਾਡੀ ਖਾਤਰ ਅੰਮ੍ਰਿਤ ਬਣ ਜਾਂਦੀ ਹੈਗੀ ਹੈ। ਉਹੀ ਚੀਜ਼ ਤੁਹਾਨੂੰ ਅੰਮ੍ਰਿਤ ਲੱਗਣ ਲੱਗ ਜੂਗੀ ਵੀ ਹਾਂਜੀ, ਇਹ ਅੱਜ ਆਪਾਂ ਨਾ ਅੰਮ੍ਰਿਤ ਖਾਈ ਜਾਂਦੇ ਹਾਂ, ਹੈ ਨਾ, ਪੀ ਜਾਂਦੇ ਹਾਂ। ਤੇ ਆਹ ਦੇਖੋ ਤੁਸੀਂ, ਆਪਾਂ ਦਾਲ ਬਣਾ ਲਈ। ਮੇਰੀ ਆਦਤ ਹੈ, ਮੈਂ ਜਦੋਂ ਜੇ ਕਿਤੇ ਪੀਪੇ ਦੇ ਵਿੱਚ ਆਟਾ ਵੀ ਪਾਉਣਾ ਨਾ ਆਪਾਂ ਟੈਂਕੀ ਦੇ ਵਿੱਚ, ਮੈਂ ਤਾਂ ਵੀ ਵਾਹਿਗੁਰੂ ਜੀ ਦਾ ਨਾਮ ਲੈ ਕੇ ਪਾਠ ਕਰਕੇ ਫੇਰ ਪਾਉਣੀ ਹੈ। ਤੇ ਤੁਸੀਂ ਵੀ ਇਹ ਰੂਟੀਨ ਬਣਾ ਲਓ ਆਪਦੀ, ਆਦਤ ਬਣਾ ਲਓ ਆਪਦੀ ਵੀ ਅਸੀਂ ਇਹ ਕੰਮ ਜ਼ਰੂਰ ਕਰਨਾ ਹੈਗਾ। ਤੇ ਲਓ ਜੀ, ਚਲੋ ਗੱਲਾਂ ਤਾਂ ਕਰਨੀਆਂ ਹੁੰਦੀਆਂ, ਹੱਸਣ ਖੇਡਣ ਦੀਆਂ ਤੁਹਾਡੇ ਨਾਲ ਮੈਂ ਕਰਦੀ ਰਹਿੰਦੀ ਹੈਗੀ ਆ, ਹੈ ਨਾ।
ਇਹ ਮੈਂ ਕੀ ਕਰਦੀ ਹਾਂ, ਜਦੋਂ ਐਡੀਟਿੰਗ ਕਰਦੀ ਹਾਂ, ਆਵਾਜ਼ ਭਰਦੀ ਹਾਂ, ਉਦੋਂ ਹੱਸਣ ਖੇਡਣ ਦੀਆਂ ਗੱਲਾਂ ਹੋ ਜਾਂਦੀਆਂ ਤੇ ਜਦੋਂ ਆਪਾਂ ਚੀਜ਼ ਬਣਾਈ ਦੀ ਹੈ ਨਾ, ਤੇ ਉਦੋਂ ਵਾਹਿਗੁਰੂ ਜੀ ਦਾ ਨਾਂ ਲੈ ਕੇ ਹੀ ਬਣਾਈ ਦੀ ਹੈਗੀ ਹੈ। ਲਓ ਜੀ, ਦਾਲ ਘੁਲੀ ਜਾਂਦੀ ਹੈ, ਵਿੱਚ ਆਪਾਂ ਪਿਆਜ਼ ਪਾਤਾ ਸੀ ਤੇ ਵਿੱਚੇ ਪਾਤਾ ਸੀਗਾ ਲਸਣ, ਠੀਕ ਹੈ। ਤੇ ਇਹ ਆ ਦੇਖੋ ਘੁਲ ਜੂਗਾ ਹੁਣ। ਇਹਦੇ ਨਾਲ ਕੀ ਹੈ ਨਾ, ਲਸਣ ਪਿਆਜ਼ ਪਾਉਣ ਨਾਲ ਇਹਦਾ ਟੇਸਟ ਹੈ ਜਿਹੜਾ ਵੱਖਰਾ ਜਿਹਾ ਹੋ ਜਾਂਦਾ ਹੈਗਾ। ਤੁਸੀਂ ਮੂੰਗੀ ਦੀ ਦਾਲ ਵੀ ਬਣਾਓ ਨਾ, ਉਹਦੇ ਵਿੱਚ ਵੀ ਪਾ ਸਕਦੇ ਹੋ। ਜੇ ਨੋਰਮਲ ਦਾਲ ਬਣਾਉਣੇ ਆਪਾਂ, ਜੇ ਇੱਕ ਟਾਈਮ ਨਾ ਵੀ ਤੜਕਾ ਲੱਗੂਗਾ ਨਾ ਆਪਣੇ ਕੋਲੋਂ, ਵੀ ਆਪਾਂ ਨੂੰ ਕਾਹਲ ਹੁੰਦੀ ਹੈ, ਤੇ ਵਿੱਚ ਲਸਣ ਪਿਆਜ਼ ਪਾਇਆ ਹੋਊਗਾ ਤਾਂ ਇਕੱਲਾ ਜੀਰਾ ਛਮਕ ਕੇ ਵੀ ਆਪਾਂ ਉਹਦੇ ਵਿੱਚ ਪਾ ਸਕਦੇ ਹਾਂ, ਫਿਰ ਵੀ ਉਹ ਦਾਲ ਵਧੀਆ ਬਣ ਜਾਂਦੀ ਹੈ। ਤੇ ਮੈਂ ਕੀ ਕੀਤਾ ਜੀ, ਆ ਦੇਖਿਆ ਤੇ ਹਜੇ ਘੁਲੀ ਨਹੀਂ ਹੈਗੀ, ਆਪਾਂ ਇਹਨੂੰ ਫੇਰ ਢੱਕਤਾ। ਚੰਗੀ ਤਰ੍ਹਾਂ ਢੱਕ ਦਿਓ। ਇਹ ਕੁੱਜਾ ਵਧੀਆ, ਇਹਦੇ 'ਚ ਨਾ ਦਾਲ ਜੇ ਸਬਜ਼ੀ ਵੀ ਕੋਈ ਬਣਾਉਣੀ ਆ, ਉਹ ਵੀ ਵਧੀਆ ਬਣ ਜਾਂਦੀ ਹੈ। ਖੁੱਲੇ ਮੂੰਹ ਦਾ ਹੈਗਾ ਇਹ। ਤੇ ਇਹ ਪਹਿਲਾਂ ਪਹਿਲਾਂ ਨਾ ਸ਼ੁਰੂ 'ਚ ਮੈਂ ਲਿਆਈ ਸੀਗੀ ਦਹੀਂ ਜਮਾਉਣ ਵਾਸਤੇ। ਮੈਂ ਕਿਹਾ ਚੱਲ ਇਹਦੇ 'ਚ ਦਹੀਂ ਜਮਾਏ, ਫਿਰ ਦਹੀਂ ਜਮਾਉਣ ਨੂੰ ਮੈਂ ਦੂਜਾ ਲਿਆਈ, ਇਹ ਮੈਂ ਰੱਖਤਾ। ਇਹ ਰੱਖ ਕੇ ਨਾ ਜੀ ਮੈਂ ਕੀ ਕੀਤਾ, ਇਹਨੂੰ ਮੈਂ ਸਰ੍ਹੋਂ ਦੇ ਤੇਲ ਨਾਲ ਭਰਤਾ। ਕਈ ਦਿਨ ਇਹਨੂੰ ਸਰ੍ਹੋਂ ਦੇ ਤੇਲ ਨਾਲ ਭਰਿਆ, ਇਹ ਪੱਕ ਗਿਆ, ਵਧੀਆ ਪੱਕ ਗਿਆ। ਗਰਮ ਪਾਣੀ ਕਰਦੀ ਰਹੀ ਮੈਂ ਫਿਰ ਇਹਦੇ ਵਿੱਚ, ਇਹ ਵਧੀਆ ਪੱਕ ਗਿਆ। ਹੁਣ ਦਾਲ ਇਹਦੇ 'ਚ ਕਿਵੇਂ ਬਣਾਈ ਜਾਵਾਂ? ਚੱਕੋ ਜੀ, ਆਪਾਂ ਪਾਤਾ ਨਾਰੀਅਲ ਦਾ ਤੇਲ। ਤੁਸੀਂ ਦੇਸੀ ਘਿਓ ਦਾ ਤੜਕਾ ਵੀ ਭਾਈ ਲਾ ਸਕਦੇ ਹੋ, ਪਰ ਮੈਂ ਨਾਰੀਅਲ ਦਾ ਲਾਉਣੀ। ਇਹਦੇ ਨਾਲ ਲੀਵਰ ਸਹੀ ਰਹਿੰਦਾ, ਸਕਿਨ ਸਾਫ਼ ਰਹਿੰਦੀ ਹੈ। ਤੁਸੀਂ ਵੀ ਅਗਰ ਕਿਸੇ ਨੇ ਸਕਿਨ ਨੂੰ ਆਪਦੀ ਨੂੰ ਵਧੀਆ ਰੱਖਣਾ, ਸਾਫ਼ ਰੱਖਣਾ, ਫੋੜੇ ਫਿੰਸੀਆਂ ਤੋਂ ਬਚਾ ਕੇ ਰੱਖਣਾ, ਜਿਵੇਂ ਸਰਦੀਆਂ ਦੇ ਵਿੱਚ ਪਾਟ ਜਾਂਦੀ ਹੈ, ਖੁਸ਼ਕੀ ਆ ਜਾਂਦੀ ਹੈ, ਉਹ ਅਗਰ ਆਪਾਂ ਨਾਰੀਅਲ ਦਾ ਤੇਲ ਪੀਂਦੇ ਹਾਂ ਜਾਂ ਖਾਂਦੇ ਹਾਂ ਤਾਂ ਇਹਦੇ ਨਾਲ ਨਹੀਂ ਆਉਂਦੀ। ਇਹ ਨਾਰੀਅਲ ਦੇ ਤੇਲ ਨਾਲ ਪਤਾ ਕੀ ਹੁੰਦਾ ਹੈਗਾ, ਇਹਦੇ ਨਾਲ ਆਪਣੀ ਚਮੜੀ ਬਿਲਕੁਲ ਸਾਫ਼ ਹੋ ਜਾਂਦੀ ਹੈ। ਜੇ ਆਪਾਂ ਉੱਤੇ ਲਾਉਣ ਲੱਗ ਜਾਈਏ ਨਾ, ਫਿਰ ਵੀ ਵਧੀਆ ਹੋ ਜਾਂਦੀ ਹੈ। ਲਓ ਜੀ, ਆਪਾਂ ਇਹ ਤੇਲ ਤੱਤਾ ਕਰਕੇ, ਗਰਮ ਕਰਕੇ ਤੇ ਇਹਦੇ ਵਿੱਚ ਆਪਾਂ ਲਸਣ ਪਾਤਾ, ਕਿਉਂਕਿ ਮਾਂਹ ਛੋਲਿਆਂ ਦੀ ਦਾਲ 'ਚ ਥੋੜ੍ਹੀ ਬੈਬਾਦੀ ਹੁੰਦੀ ਹੈਗੀ ਹੈ। ਲਸਣ ਲੁਸਣ ਵਧੀਆ ਕਲਕਾ ਕੇ ਪਾਵਾਂਗੇ ਤਾਂ ਇਹ ਜ਼ਿਆਦਾ ਟੇਸਟੀ ਬਣ ਜਾਂਦੀ ਹੈ ਤੇ ਨਾਲੇ ਸਵਾਦ ਬਹੁਤ ਲੱਗਦੀ ਹੈ। ਠੀਕ ਹੈ ਜੀ, ਤੇ ਆਪਾਂ ਲਸਣ ਪਾਤੀ ਇੱਧਰ, ਚੰਗੀ ਤਰ੍ਹਾਂ ਇਹਨੂੰ ਲਾਲ ਕਰ ਲੈਣਾ ਹੈਗਾ ਲਸਣ ਨੂੰ। ਤੇ ਲਸਣ ਨੂੰ ਲਾਲ ਕਰਕੇ ਹੁਣ ਆਪਾਂ ਨੇ ਲਾਸਟ ਦੇ ਵਿੱਚ ਇਹਦੇ ਵਿੱਚ ਕੀ ਪਾਉਣਾ ਹੈਗਾ, ਪਿਆਜ਼ ਵੀ ਮੇਰੇ ਕੱਟੇ ਪਏ ਨੇ, ਪਿਆਜ਼ ਦਾ ਤੜਕਾ ਲਾਵਾਂਗੇ ਆਪਾਂ। ਤੇ ਹੁਣ ਆਪਾਂ ਥੋੜ੍ਹੀ ਜਿਹੀ ਹਿੰਗ ਪਾ ਲੈਣੀ ਹੈ ਜੀ ਇਹਦੇ ਵਿੱਚ। ਹਿੰਗ ਜ਼ਰੂਰ ਪਾਇਓ ਤੁਸੀਂ, ਹਿੰਗ ਦੀ ਕਦੇ ਵੀ ਘੋਲ ਨਾ ਕਰਿਆ ਕਰੋ। ਜਦੋਂ ਮਾਂਹ ਛੋਲਿਆਂ ਦੀ ਦਾਲ ਬਣਾਉਣੀ ਹੈ ਤੁਸੀਂ, ਉਦੋਂ ਹਿੰਗ ਪਾ ਦਿਓ। ਇਹਦੇ 'ਚ ਰਾਜਮਾਂਹ ਵੀ ਪੈ ਜਾਂਦੇ ਨੇ, ਪਰ ਰਾਜਮਾਂਹ ਮੈਂ ਭਿਉਂਤੇ ਨਹੀਂ ਸੀ। ਉਹ ਵੀ ਬੜੇ ਸੋਹਣੇ ਲੱਗਦੇ ਆ ਵਿੱਚ ਦਾਲ ਦੇ ਵਿੱਚ ਤੁਰੇ ਫਿਰਦੇ ਹਨਾ, ਪਰ ਮੈਂ ਭਿਉਂਤੇ ਨਹੀਂ ਸੀ। ਸਾਬਤੇ ਕਾਲੇ ਮਾਂਹ ਦੀ ਦਾਲ ਵੀ ਬਣ ਜਾਂਦੀ ਹੈਗੀ ਹੈ, ਤੇ ਜਿਹੜੇ ਚਿੱਟੇ ਹੁੰਦੇ ਆ ਨਾ ਛਿਲਕਾ ਲਾਹੇ ਵਾਲੇ, ਉਹਦੀ ਇੰਨੀ ਵਧੀਆ ਨਹੀਂ ਬਣਦੀ ਹੈਗੀ, ਮੈਨੂੰ ਨਹੀਂ ਸਵਾਦ ਲੱਗਦੀ। ਸ਼ਾਇਦ ਹੋ ਸਕਦਾ ਜਿੰਨਾ ਚਿਰ ਇਹਦਾ ਰੰਗ ਕਾਲਾ ਜਿਹਾ ਨਾ ਹੋਵੇ ਦਾਲ ਦਾ, ਫਿਰ ਉਹ ਸਵਾਦ ਨਹੀਂ ਲੱਗਦੀ। ਉਹਦੇ ਨਾਲ ਜਮਾਂ ਚਿੱਟੀ ਚਿੱਟੀ ਜਿਹੀ ਬਣ ਜਾਂਦੀ ਹੈ, ਪੀਲੀ ਜਿਹੀ, ਜਿਵੇਂ ਮੂੰਗੀ ਦੀ ਦਾਲ ਬਣਾਈ ਹੁੰਦੀ ਹੈ। ਬਣ ਤਾਂ ਕੂਲੀ ਜਿਹੀ ਜਾਂਦੀ ਹੈ, ਪਰ ਬਣਦੀ ਐਂ ਆ ਜਿਵੇਂ ਮੂੰਗੀ ਦੀ ਦਾਲ ਬਣਾਈ ਹੁੰਦੀ ਹੈਗੀ ਹੈ। ਫਿਰ ਉਹ ਮੈਨੂੰ ਇੰਨੀ ਜਚਦੀ ਨਹੀਂ। ਉਹਦੇ ਤਾਂ ਬਸ ਉਹ ਦਹੀਂ ਭੱਲੇ ਹੀ ਵਧੀਆ ਲੱਗਦੇ ਆ, ਮੈਂ ਤਾਂ ਉਹੀ ਬਣਾਉਣੀ ਹੁੰਦੀ ਹਾਂ ਦਹੀਂ ਭੱਲੇ।
ਤੇ ਹੁਣ ਕੀ ਕੀਤਾ ਜੀ, ਆਪਾਂ ਤੜਕਾ ਕਰ ਲਿਆ ਲਾਲ। ਲਾਲ ਤੜਕਾ ਕਰਕੇ ਤੇ ਫਿਰ ਇਹਦੇ ਵਿੱਚ ਆਪਾਂ ਹੁਣ ਪਾ ਦੇਣੀ ਆਪਣੀ ਦਾਲ। ਤੇ ਤੁਸੀਂ ਮੈਨੂੰ ਐਂ ਦੱਸਿਆ ਕਰੋ ਵੀ ਮੇਰੀ ਜਿਹੜੀ ਮੈਂ ਚੀਜ਼ ਬਣਾਉਣੀ ਹੈ, ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ, ਹਨਾ? ਇਹ ਵੀਡੀਓ ਕਿਹਨੇ ਕਿਹਨੇ, ਮੇਰੇ ਭੈਣ ਨੇ, ਭਰਾ ਨੇ, ਮੇਰੇ ਬੱਚਿਆਂ ਨੇ, ਮੇਰੇ ਬਜ਼ੁਰਗਾਂ ਨੇ ਦੇਖ ਲਈ, ਕਿਉਂਕਿ ਮੈਨੂੰ ਬਹੁਤ ਤੁਸੀਂ ਪਿਆਰ ਦਿੰਦੇ ਹੋ। ਹਰੇਕ ਵੀਡੀਓ ਦੇ ਵਿੱਚ ਤੁਹਾਡੇ ਬੜੇ ਮਿੱਠੇ ਮਿੱਠੇ ਕਮੈਂਟ ਆਉਂਦੇ ਆ। ਤੇ ਆਪਾਂ ਹਰੀਆਂ ਮਿਰਚਾਂ ਥੋੜ੍ਹੀਆਂ ਜਿਹੀਆਂ ਲੰਮੀਆਂ ਲੰਮੀਆਂ ਕਤਰ ਲਈਆਂ ਤਾਂ ਕਿ ਇਹ ਦਾਲ ਦੇ ਵਿੱਚ ਤੁਰੀਆਂ ਫਿਰਦੀਆਂ ਸੋਹਣੀਆਂ ਲੱਗਣ। ਆਹ ਦੇਖੋ ਤੁਸੀਂ, ਲੰਮੀਆਂ ਕਤਰੀਆਂ, ਇੱਕ ਤਾਂ ਹੁੰਦੀਆਂ ਨੇ ਨਿੱਕੀਆਂ ਨਿੱਕੀਆਂ, ਮੈਂ ਥੋੜ੍ਹੀਆਂ ਜਿਹੀਆਂ ਲੰਮੀਆਂ ਲੰਮੀਆਂ ਤਿਆਰ ਕੀਤੀਆਂ ਨੇ। ਤੇ ਤੁਸੀਂ ਨਾ ਪਲੀਜ਼ ਮੈਨੂੰ ਪਿੰਡ ਦਾ ਨਾਂ ਤੇ ਆਪ ਦਾ ਨਾਮ ਜ਼ਰੂਰ ਦੱਸ ਦਿਆ ਕਰੋ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੁਹਾਡਾ ਸਾਰਿਆਂ ਦਾ, ਜਿਹੜਾ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਇੰਨਾ ਮੈਨੂੰ ਪਿਆਰ ਦਿੱਤਾ, ਹਨਾ, ਤੇ ਬਹੁਤ ਸੋਹਣੇ ਸੋਹਣੇ ਕਮੈਂਟ ਕੀਤੇ। ਤੇ ਆਹ ਦੇਖੋ ਤੁਸੀਂ, ਹੁਣ ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜੇ ਲਾਈਕ ਕਮੈਂਟ ਆਉਣਗੇ, ਉਹਨਾਂ ਦਾ ਮੈਂ ਪਹਿਲਾਂ ਤੋਂ ਹੀ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ ਜੀ। ਤੁਸੀਂ ਪਲੀਜ਼ ਆਪਦੇ ਜ਼ਰੂਰ ਪਿੰਡ ਦਾ ਨਾਮ ਤੇ ਆਪ ਦਾ ਨਾਮ ਲਿਖਿਆ ਕਰੋ, ਫਿਰ ਮੈਨੂੰ ਵੀ ਬੜਾ ਮਾਣ ਮਹਿਸੂਸ ਹੁੰਦਾ ਹੈਗਾ। ਤੇ ਜਦੋਂ ਤੁਸੀਂ ਮਿਲਦੇ ਹੋ ਉਦੋਂ ਵੀ ਜ਼ਿਆਦਾ ਮਾਣ ਮਹਿਸੂਸ ਹੁੰਦਾ। ਕੱਲ੍ਹ ਮੈਂ ਕਿਸੇ ਪ੍ਰੋਗਰਾਮ ਤੇ ਗਈ, ਬਹੁਤ ਭੈਣ ਭਰਾ ਮੈਨੂੰ ਮਿਲੇ ਤੇ ਬਹੁਤ ਹੀ ਮੈਨੂੰ ਚੰਗਾ ਲੱਗਿਆ, ਹਨਾ। ਤੇ ਆਹ ਦੇਖੋ ਜੀ ਤੁਸੀਂ, ਮੈਂ ਕੱਲ੍ਹ ਨਾ ਭੋਗ ਸੀਗਾ ਆਪਣੇ, ਦੇਖੀ ਨਾ ਅੰਕਲ ਜੀ ਸੀਗੇ ਉਹਨਾਂ ਦਾ, ਤੇ ਉੱਥੇ ਕਾਫੀ ਮੈਨੂੰ ਮਿਲੇ ਤੇ ਬਹੁਤ ਹੀ ਵਧੀਆ ਲੱਗਿਆ, ਬਹੁਤ ਮਾਣ ਜਿਹਾ ਮਹਿਸੂਸ ਹੋਇਆ। ਭੈਣ ਭਰਾ ਮਿਲੇ ਸਾਰੇ, ਚਾਅ ਜਿਹਾ ਹੋਇਆ ਵੀ ਹਾਂ ਅੱਜ ਸਾਰੇ ਮਿਲ ਗਏ, ਹਨਾ। ਲਓ ਜੀ, ਆਪਾਂ ਲਾ ਤਾ ਦਾਲ ਨੂੰ ਤੜਕਾ ਤੇ ਹੁਣ ਬਣਾਵਾਂਗੇ ਫੁਲਕੇ ਨਾਲ ਪਤਲੇ ਪਤਲੇ ਤੇ ਆਪਾਂ ਭਾਈ ਇਹ ਖਾਵਾਂਗੇ। ਤੇ ਲਓ ਜੀ, ਦਾਲ ਦਿੰਦੇ ਹਾਂ ਹੁਣ ਆਪਾਂ ਢੱਕ। ਤੇ ਮੇਰੀ ਦਾਲ ਤੁਹਾਨੂੰ ਕਿਵੇਂ ਲੱਗੀ? ਲੰਗਰ ਵਾਲੀ ਹੈ ਨਾ, ਆਪਾਂ ਲੰਗਰ ਨੂੰ ਐਂ ਲੰਗਰ ਸਮਝ ਕੇ ਖਾ ਲਾਂਗੇ, ਫਿਰ ਇਹ ਬੜੀ ਸਵਾਦ ਲੱਗੂਗੀ। ਤੇ ਤੁਸੀਂ ਵੀ ਭਾਈ ਧਰ ਲਓ ਅੱਜ ਪਤੀਲਾ ਤੇ ਬਣਾ ਲਓ ਲੰਗਰ ਵਾਲੀ ਦਾਲ, ਮੌਸਮ ਠੀਕ ਹੈ। ਚਲੋ ਓਕੇ ਜੀ, ਬਾਏ ਬਾਏ।